ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ India Crime News, ਮੈਂ ਹਾਂ ਪੱਤਰਕਾਰ ਨਿਰਮਲ ਸਿੰਘ। ਆਓ ਅੱਜ ਮਤਲਬ ਕਿ ਬਟਾਲਾ ਐਸਐਸਪੀ ਦੇ ਦਫ਼ਤਰ ਪਹੁੰਚੇ ਹਾਂ, ਜਿੱਥੇ ਕਿ ਲੋਕਾਂ ਨੂੰ ਗੁੰਮ ਹੋਏ ਮੋਬਾਈਲ ਲੋਕਾਂ ਨੂੰ ਅਸਲ ਮਾਲਕਾਂ ਦੇ ਹੱਥ ਵਿੱਚ ਮਿਲੇ ਹਨ। ਅੱਜ ਤੋਂ ਮਤਲਬ ਕਿ ਪੁਲਿਸ ਦਾ ਬਹੁਤ ਹੀ ਅੱਛਾ ਉਪਰਾਲਾ ਹੈ, ਜੋ ਕਿ ਲੋਕਾਂ ਦੇ ਗੁੰਮ ਹੋਏ ਮੋਬਾਈਲ ਲੋਕਾਂ ਨੂੰ ਮਿਲੇ ਹਨ। ਆਓ ਕੁਝ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਬਟਾਲਾ ਪੁਲਿਸ ਦੇ ਸੱਦੇ ਤੇ ਤੁਸੀਂ ਆਏ ਇੱਥੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। 6 ਮਹੀਨਾ ਪਹਿਲਾਂ ਬਟਾਲਾ ਪੁਲਿਸ ਨੇ ਉਪਰਾਲਾ ਕੀਤਾ ਸੀਗਾ ਕਿ ਸਾਡੇ ਕੋਲ ਕਾਫੀ ਸਾਰੀ ਸ਼ਿਕਾਇਤਾਂ ਆਉਂਦੀਆਂ ਸੀਗੀਆਂ, ਜਿਹਦੇ ਵਿੱਚ ਲੋਕੀ ਸਾਡੇ ਕੋਲ ਆ ਕੇ ਮੋਬਾਈਲ ਦੀ ਗੁੰਮਸ਼ੁਦਗੀ ਦੀ ਇਤਲਾਹ ਦਿੰਦੇ ਸੀਗੇ ਜਾਂ ਉਹਦੀ ਰਿਪੋਰਟ ਲਿਖਾਉਂਦੇ ਸੀਗੇ। ਤਾਂ ਉਦੋਂ ਅਸੀਂ ਆਪਣੇ ਪੱਧਰ ਤੇ ਇਹ ਪਹਿਲ ਕੀਤੀ ਕਿ ਜੇ ਕਿਸੇ ਦਾ ਫੋਨ ਗੁੰਮ ਹੋ ਜਾਂਦਾ ਹੈ, ਤਾਂ ਉਹਦੇ ਵਿੱਚ ਅਸੀਂ ਉਪਰਾਲਾ ਕਰਕੇ ਲੋਕਾਂ ਨੂੰ ਉਹਨਾਂ ਦੇ ਜਿਹੜੇ ਮੋਬਾਈਲ ਫੋਨ ਹੈ, ਤਾਂ ਉਹ ਆਪਾਂ ਟਰੇਸ ਕਰ ਲਈਏ। ਤਾਂ ਮੈਂ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਡੀਐਸਪੀ ਸਾਹਿਬ ਨੂੰ, ਜਿਹੜੇ ਸਾਈਬਰ ਦਾ
ਬਟਾਲਾ ਬਾਰ ਐਸੋਸੀਏਸ਼ਨ ਦੀ ਮੈਂਬਰ ਹਾਂ ਤੇ ਮੈਂ ਫਸਟਲੀ ਐਸਐਸਪੀ ਸਰ ਤੇ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਜ਼ਿਆਦਾ thanks ਕਰਦੀ ਹਾਂ। ਤੇ ਮੈਂ ਜੋ ਇਹਨਾਂ ਨੂੰ ਸਟੋਰੀ ਦੱਸੀ, ਮੈਂ ਤੁਹਾਨੂੰ ਵੀ ਦੱਸਦੀ ਹਾਂ ਕਿ ਜਦੋਂ ਮੈਨੂੰ ਇਹਨਾਂ ਨੇ ਕਾਲ ਕੀਤੀ ਕਿ ਜਾਂ ਮੈਸੇਜ ਆਇਆ ਕਿ ਮੈਮ, ਤੁਹਾਡਾ ਫੋਨ ਮਿਲ ਗਿਆ, ਤੁਸੀਂ ਆ ਕੇ ਪਿਕ ਕਰ ਲਿਓ, ਤੇ ਮੈਂ ਇਹਨਾਂ ਨੂੰ ਰਿਵਰਟ ਕਾਲ ਬੈਕ ਕੀਤੀ ਕਿ ਮੈਨੂੰ ਲੱਗਦਾ ਸਰ ਇਹ ਸਕੈਮ ਹੈ। ਮੈਂ ਈਵਨ ਦੋ ਤੋਂ ਤਿੰਨ ਜਾਣਿਆਂ ਤੋਂ ਕਨਫਰਮ ਕੀਤਾ ਕਿ ਤੁਹਾਨੂੰ ਵੀ ਕਾਲ ਆਈ ਹੈ ਤੇ ਬਟ ਮੈਂ ਇੰਨਾ ਐਪਰੀਸ਼ੀਏਟ ਕਰਦੀ ਹਾਂ ਇਹਨਾਂ ਨੂੰ, ਇਹਨਾਂ ਦੇ ਵਰਕ ਨੂੰ, ਇਹਨਾਂ ਦੀ ਟੀਮ ਨੂੰ ਕਿ ਮੈਂ ਬਹੁਤ ਥੈਂਕਫੁਲ ਹਾਂ। ਤੇ ਜਿਵੇਂ ਐਸਐਸਪੀ ਸਾਹਿਬ ਨੇ ਕਿਹਾ ਸੀਗਾ ਕਿ ਇਹ ਸਿਰਫ ਡਿਵਾਈਸ ਨਹੀਂ ਹੈਗਾ, ਤੇ ਇਹ ਅੱਜ ਜਿਹੜਾ ਮੇਰਾ ਫੋਨ ਮੈਨੂੰ ਮਿਲਿਆ, ਇਹ ਸੱਚੀ ਮੇਰੇ ਲਈ ਡਿਵਾਈਸ ਨਹੀਂ ਹੈ, ਕਿਉਂਕਿ ਇਹ ਮੇਰਾ ਫੋਨ ਮੈਨੂੰ ਗਿਫਟਡ ਸੀਗਾ ਮੇਰੇ ਡੈਡ ਬ੍ਰਦਰ ਦੁਆਰਾ। ਤੇ ਇਹ ਮੇਰੇ ਲਈ ਸੱਚੀ ਇੱਕ ਟੋਕਨ ਆਫ ਲਵ ਹੈ, ਕਿਉਂਕਿ ਇਹ ਆਖਰੀ ਨਿਸ਼ਾਨੀ ਸੀਗੀ ਮੇਰੇ ਬ੍ਰਦਰ ਦੀ ਮੇਰੇ। ਤੇ ਇਸ ਲਈ ਮੈਂ ਤਾਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਸਾਰੀ ਟੀਮ ਦਾ ਕਿ ਇਹਨਾਂ ਨੇ ਮੈਨੂੰ ਮੇਰਾ ਫੋਨ ਨਹੀਂ, ਮੇਰੇ ਬ੍ਰਦਰ ਦਾ ਮੈਨੂੰ ਪਿਆਰ ਵਾਪਸ ਕੀਤਾ। Thanks a lot to all. Thank you so much.
ਇਹ ਚੌਥਾ ਸੈਮੀਨਾਰ ਹੈ ਜਿਹਦੇ ਵਿੱਚ ਗੁਆਚੇ ਹੋਏ ਮੋਬਾਈਲ ਲੱਭ ਕੇ ਤੇ ਉਹਨਾਂ ਵਾਰਸਾਂ ਦੇ ਹਵਾਲੇ ਕੀਤੇ ਜਾ ਰਹੇ ਨੇ। ਜਿਸ ਦੇ ਨਾਲ ਨਾਲ ਇੱਕ ਤੁਸੀਂ ਘਰਾਂ ਚੋਂ ਆਏ ਹੋ, ਤੁਹਾਡੇ ਸਾਰਿਆਂ ਦੇ ਬੱਚੇ ਵਹੀਕਲ ਚਲਾਉਂਦੇ ਨੇ ਤੇ ਸ਼ਹਿਰ ਵਿੱਚ ਆਉਂਦੇ ਨੇ ਕੰਮ ਕਰਨ ਲਈ, ਪੜ੍ਹਾਈ ਕਰਨ ਵਾਸਤੇ। ਸੋ ਮੈਂ ਇੱਕ ਟ੍ਰੈਫਿਕ ਪੁਲਿਸ ਦਾ ਕਰਮਚਾਰੀ ਹੋਣ ਦੇ ਨਾਤੇ ਇੱਕ ਸਮਝਦਾ ਕਿ ਜ਼ਰੂਰੀ ਜਿਹੜੀ ਸੂਚਨਾ ਵਾ, ਦੋ ਤਿੰਨ ਗੱਲਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂ ਜੀ। ਸੋ ਕਾਈਂਡਲੀ ਇਹਨੂੰ ਬੜੇ ਧਿਆਨ ਦੇ ਕੇ ਇਹਨਾਂ ਨੂੰ ਗੱਲਾਂ ਨੂੰ ਸੁਣਿਓ ਜੀ, ਇਹ ਜ਼ਿੰਦਗੀ ਭਰ ਕੰਮ ਆਉਣ ਵਾਲੀਆਂ ਗੱਲਾਂ ਨੇ।
ਇੱਕ ਤਾਂ ਜਿਹੜਾ ਵੀ ਵਹੀਕਲ ਤੁਸੀਂ ਲੈ ਕੇ ਆਉਂਦੇ ਹੋ, ਉਹਦੇ ਕਾਗਜ਼ਾਤ ਜਿਹੜੇ ਨੇ ਪੂਰੇ ਹੋਣੇ ਚਾਹੀਦੇ ਜੀ, ਜਿਹਦੇ ਵਿੱਚ ਇੱਕ ਵਹੀਕਲ ਦੀ ਆਰਸੀ ਹੁੰਦੀ ਹੈ, ਜਿਹਦੇ ਵਿੱਚ ਉਹਦਾ ਸਾਰਾ ਬਾਇਓਡਾਟਾ, ਮਾਲਕ ਦਾ ਨਾਮ, ਵਹੀਕਲ ਕੀ ਹੈ, ਉਹਦਾ ਰੰਗ ਕੀ ਹੈ, ਸਾਰਾ ਕੁਝ ਉਹਦੇ ਵਿੱਚ ਲਿਖਿਆ ਹੁੰਦਾ, ਜਿਹਨੂੰ ਅਸੀਂ ਆਰਸੀ ਕਹਿੰਦੇ ਹਾਂ।
ਨਾਮ ਐਡਵੋਕੇਟ ਗੁਰਪ੍ਰੀਤ ਕੌਰ ਹੈ।
ਮੈਮ, ਅੱਜ ਤੁਸੀਂ ਇੱਕ ਬੜੀ ਭਾਵੁਕ ਗੱਲ ਕੀਤੀ, ਫੋਨ ਮਿਲਿਆ, ਫੋਨ ਹਰ ਦੇ ਕੋਲ ਹੁੰਦਾ।
ਜੀ ਸਰ।
ਪਰ ਤੁਹਾਡੀਆਂ ਪਿਆਰ ਦੀਆਂ ਤੰਦਾਂ ਜਿਹੜੀਆਂ ਜੁੜੀਆਂ ਸੀ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਿਲਕੁਲ ਸਰ।
ਫੋਨ ਅੱਜ ਦੁਬਾਰਾ ਵਾਪਸ ਮਿਲਿਆ।
ਸਰ, ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਮੇਰਾ ਫੋਨ ਨਹੀਂ ਮੈਨੂੰ ਵਾਪਸ ਮਿਲਿਆ, ਮੈਨੂੰ ਐਵੇਂ ਲੱਗਦਾ ਕਿ ਮੇਰੇ ਬ੍ਰਦਰ ਦੀ ਪਿਆਰ ਮੈਨੂੰ ਵਾਪਸ ਮਿਲ ਗਿਆ, ਕਿ ਉਹਨਾਂ ਦੇ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਫੋਨ ਦੇ ਵਿੱਚ ਸਾਡੇ ਮੈਸੇਜਿਸ ਹੁੰਦੇ ਨੇ, ਸਾਡੇ ਕੁਝ ਵੋਇਸ ਮੈਸੇਜ, ਕੁਝ ਮੈਮਰੀਜ਼। ਫੋਨ 'ਚ ਚਲੋ ਅੱਜ ਕੱਲ੍ਹ ਪਿਕਚਰਸ ਫਿਰ ਰਿਕਵਰ ਹੋ ਜਾਂਦੀਆਂ, ਪਰ ਜੋ ਚੈਟ ਕੀਤੀ ਹੁੰਦੀ ਹੈ, ਵੋਇਸ ਮੈਸੇਜਿਸ ਹੁੰਦੇ, ਉਹ ਤੇ ਰਿਕਵਰ ਨਹੀਂ ਹੁੰਦੇ।
ਕਿਵੇਂ ਗੁੰਮ ਹੋਇਆ ਸੀ?
ਸਰ, ਇਹ ਮੇਰਾ ਮੈਂ ਕੋਰਟ ਤੋਂ ਹੀ ਵਾਪਸ ਆਉਂਦੀ ਪਈ ਸੀ ਤੇ ਸਕੂਟੀ ਤੇ ਮੈਂ ਖੜ੍ਹੇ ਹੋ ਕੇ ਗੱਲ ਹੀ ਕਰਦੀ ਪਈ ਸੀਗੀ ਤੇ ਫੋਨ ਕੁਛ ਦੋ ਜਾਣੇ ਆਏ ਮੋਟਰਸਾਈਕਲ ਤੇ, ਮਤਲਬ ਮਫਲਡ ਫੇਸਿਸ ਸੀਗੇ, ਢੱਕੇ ਹੋਏ ਸੀਗੇ ਉਹਨਾਂ ਦੇ ਮੂੰਹ, ਤੇ ਉਹਨਾਂ ਨੇ ਮੇਰੇ ਕੋਲੋਂ ਫੋਨ ਖੋਹ ਲਿਆ। ਮੈਂ ਮਤਲਬ ਟਰਾਈ ਵੀ ਕੀਤੀ ਪਿੱਛੇ ਜਾਣ ਦੀ, ਬਟ ਨਹੀਂ, ਉਹ ਮਤਲਬ ਪਤਾ ਹੀ ਨਹੀਂ ਲੱਗਾ।
ਪਰ ਅੱਜ ਜਦੋਂ ਮਿਲਿਆ, ਤੁਸੀਂ ਕਾਫੀ ਭਾਵੁਕ ਹੋ ਗਏ।
ਸਰ, ਆਟੋਮੈਟਿਕਲੀ ਇੰਨੀ ਵੱਡੀ ਗੱਲ, ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀ ਤੇ ਮੈਂ ਸਾਰੀ ਟੀਮ ਦੇ ਨਾਲ, ਤੁਹਾਡੇ ਸਭ ਦਾ, ਮੈਂ ਆਪਣੇ ਹਸਬੈਂਡ ਦਾ ਬਹੁਤ thanks ਕਰਦੀ, ਕਿਉਂਕਿ ਉਹਨਾਂ ਨੇ ਹੀ ਮੈਨੂੰ ਬਹੁਤ ਜ਼ਿਆਦਾ ਮਤਲਬ ਹੱਲਾਸ਼ੇਰੀ ਕਹਿ ਲਓ, ਮਤਲਬ ਮੈਨੂੰ ਬਹੁਤ ਹੈ ਨਾ ਮੋਟੀਵੇਟ ਕੀਤਾ ਕਿ ਨਹੀਂ, ਕੋਈ ਗੱਲ ਨਹੀਂ, ਸਾਨੂੰ ਫੋਨ ਵਾਪਸ ਮਿਲੇਗਾ। ਮੇਰੇ ਹਸਬੈਂਡ ਵੀ ਐਡਵੋਕੇਟ ਨੇ, ਬਟਾਲਾ ਬਾਰ ਦੇ ਹੀ ਮੈਂਬਰ ਨੇ ਉਹ ਵੀ, ਤੇ ਮਤਲਬ ਉਹਨਾਂ ਨੂੰ ਜ਼ਿਆਦਾ ਵਿਸ਼ਵਾਸ ਸੀਗਾ ਪੁਲਿਸ ਤੇ। ਮੈਂ ਐਜ਼ ਸੱਚ ਮੈਂ ਕਹਿ ਸਕਦੀ ਕਿ ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮੈਨੂੰ, ਹਾਂਜੀ, ਕਿ ਮੈਨੂੰ ਫੋਨ ਵਾਪਸ ਮਿਲੇਗਾ, but he appreciated me a lot ਕਿ ਨਹੀਂ, ਸਾਨੂੰ ਫੋਨ ਵਾਪਸ ਮਿਲੇਗਾ। ਤੇ ਮੈਂ ਬਹੁਤ ਥੈਂਕਫੁਲ ਕਰਦੀ ਹਾਂ ਸਾਰੀ ਟੀਮ ਦਾ, ਆਪਣੇ ਹਸਬੈਂਡ ਦਾ, ਤੁਹਾਡਾ ਸਭ ਦਾ ਕਿ ਹਾਂ, ਕਿ ਮੈਨੂੰ ਅੱਜ ਮੇਰਾ ਫੋਨ ਵਾਪਸ ਮਿਲਿਆ, ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਵਾਪਸ ਮਿਲੀ। Thank you sir.
ਕਿਸ ਤਰ੍ਹਾਂ ਇਹ ਮੁਹਿੰਮ ਸ਼ੁਰੂ ਹੋਈ ਤੇ ਕਿਵੇਂ ਹੋਈ?
ਇਹ ਕਰੀਬਨ 6 ਮਹੀਨਾ ਪਹਿਲਾਂ ਅਸੀਂ ਸਟਾਰਟ ਕਰ ਲਿਆ ਸੀਗਾ। ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਸੀਗੀਆਂ ਲੋਕਾਂ ਦੀ, ਕਿਸੇ ਦਾ ਮੋਬਾਈਲ ਫੋਨ ਗੁੰਮ ਜਾਣਾ ਸੀਗਾ ਜਾਂ ਕਿਤੇ ਚੋਰੀ ਦੇ ਵੀ ਕੁਝ ਇਨਸੀਡੈਂਟਸ ਰਿਪੋਰਟ ਹੁੰਦੇ ਸੀਗੇ। ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਇੱਕ ਟੀਮ ਬਣਾਈ ਕਿ ਜਿੱਥੇ ਵੀ ਕਿਸੇ ਕੋਈ ਜਿਹੜਾ ਹੈਗਾ ਜਿਹਦਾ ਮੋਬਾਈਲ ਫੋਨ ਨਹੀਂ ਮਿਲਦਾ, ਲੂਜ਼ ਕਰਦਾ ਹੈ, ਤਾਂ ਉਹਦੇ ਵਿੱਚ ਟੀਮ ਨੇ ਬਦਸਤੂਰ ਮਿਹਨਤ ਕਰਦੇ ਹੋਏ ਪਿਛਲੇ 6 ਮਹੀਨਿਆਂ ਦੇ ਵਿੱਚ ਕਰੀਬਨ 700 ਮੋਬਾਈਲ ਫੋਨ ਰਿਕਵਰ ਕਰ ਲਏ, ਟਰੇਸ ਕਰ ਲਏ। ਉਹਨਾਂ ਦੇ ਜਿਹੜੇ ਅਸਲੀ ਹੱਕਦਾਰ, ਜਿਹੜੇ ਰਾਈਟਫੁਲ ਓਨਰਸ ਹੈ, ਉਹਨਾਂ ਤੱਕ ਅਸੀਂ ਪਹੁੰਚਾਏ। ਤਾਂ ਇਹ ਜਿਹੜੇ 700 ਮੋਬਾਈਲ ਫੋਨ ਹੈ, ਇਹਨਾਂ ਦੀ ਜਿਹੜੀ ਮਾਰਕੀਟ ਵੈਲਿਊ ਜੇ ਤੁਸੀਂ ਵੇਖੋਗੇ, ਕਰੀਬਨ 1.5 ਕਰੋੜ ਦੀ ਹੈਗੀ। ਤਾਂ ਮੈਂ ਜਿਸ ਤਰ੍ਹਾਂ ਦੱਸ ਵੀ ਰਿਹਾ ਸੀਗਾ ਕਿ ਇਹ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ, ਇਹਦੇ ਵਿੱਚ ਲੋਕਾਂ ਦੀ ਯਾਦਾਂ ਹੁੰਦੀਆਂ ਹੈ ਜਾਂ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਹੈ, ਕੁਝ ਫਾਈਨੈਂਸ਼ੀਅਲ ਡਿਟੇਲਸ ਵੀ ਹੁੰਦੀ ਹੈ। ਤਾਂ ਕਰਕੇ ਇਹਦੀ ਵੈਲਿਊ ਇਹਦੀ ਮਾਰਕੀਟ ਵੈਲਿਊ ਨਾਲੋਂ ਕਈ ਜ਼ਿਆਦਾ ਵੱਧ ਜਾਂਦੀ ਹੈ। ਤਾਂ ਇੱਕ ਫੋਨ ਦਾ ਆਪਣਾ ਇੱਕ ਇਮੋਸ਼ਨਲ ਵੈਲਿਊ ਵੀ ਹੁੰਦਾ ਹੈ, ਉਹਦਾ ਆਪਾਂ ਕੋਈ ਕੀਮਤ ਲਗਾ ਹੀ ਨਹੀਂ ਸਕਦੇ।
ਉਹ ਨਜ਼ਰ ਵੀ ਆਇਆ ਜੀ ਅੱਜ ਸਟੇਜ।
ਅੱਜ ਸਟੇਜ ਤੇ ਆਇਆ, ਜਿੱਥੇ ਇੱਕ ਮੈਡਮ ਆਈ ਸੀਗੀ and she was in tears.
ਉਹ ਜਿਹੜਾ ਮੋਬਾਈਲ ਫੋਨ ਬਟਾਲਾ ਪੁਲਿਸ ਨੇ ਉਹਨੂੰ ਲੱਭ ਕੇ ਦਿੱਤਾ, ਸ਼ਿਵਾ ਸਿੰਘ ਉਹਨਾਂ ਦਾ ਡਿਸੀਜ਼ਡ ਬ੍ਰਦਰ ਹੈ, ਉਹਦੀ ਇਹ ਨਿਸ਼ਾਨੀ ਹੈ। ਤਾਂ ਉਸ ਫੋਨ ਦੀ ਜਿਹੜੀ ਕੀਮਤ ਹੈ, ਉਹ ਆਪਾਂ ਪੈਸਿਆਂ 'ਚ ਨਹੀਂ ਤੋਲ ਸਕਦੇ, ਬੜੀ ਬੇਸ਼ੁਮਾਰ ਉਹਦੀ ਕੀਮਤ ਹੈ। ਤਾਂ ਉਹ ਜਿਹੜੀ ਯਾਦਾਂ ਉਹਦੇ ਨਾਲ ਜੁੜੀਆਂ ਹੈ, ਤਾਂ ਉਹ ਉਹਨੂੰ ਦਿੰਦੇ ਹੋਏ ਸਾਨੂੰ ਬੜੀ ਖੁਸ਼ੀ ਹੋਈ।
ਸਰ, ਬਟਾਲਾ ਪੁਲਿਸ ਆਪਣੀ ਡਿਊਟੀ ਤੇ ਨਿਭਾ ਰਹੀ ਹੈ, ਪਰ ਡਿਊਟੀ ਦੇ ਨਾਲ ਨਾਲ ਜਦੋਂ ਚਿਹਰਿਆਂ ਤੇ ਮੁਸਕਾਨ ਦੇਖਦੀ ਹੈ ਲੋਕਾਂ ਦੇ ਕੀਤੇ ਕੰਮਾਂ ਨੂੰ ਲੈ ਕੇ, ਉਦੋਂ ਕੀ ਮਹਿਸੂਸ ਹੁੰਦਾ?
ਬਹੁਤ ਚੰਗਾ ਮਹਿਸੂਸ ਹੁੰਦਾ ਹੈ। ਅਸੀਂ ਜਿਹੜਾ ਕੰਮ ਕਰਦੇ ਹਾਂ, ਲੋਕਾਂ ਦੀ ਸੇਵਾ ਲਈ ਹੀ ਕਰਦੇ ਹਾਂ। ਫਿਰ ਜਦੋਂ ਉਹੀ ਮੁਸਕਰਾਤੇ ਹੋਏ ਚਿਹਰੇ ਸਾਡੇ ਸਾਹਮਣੇ ਆਉਂਦੇ ਹੈ ਤਾਂ ਸਾਨੂੰ ਸੈਟਿਸਫੈਕਸ਼ਨ ਮਿਲਦੀ ਹੈ, ਟੀਮ ਨੂੰ ਹੌਸਲਾ ਮਿਲਦਾ ਹੈ ਕਿ ਜਿਹੜੀ ਅਸੀਂ ਮਿਹਨਤ ਕਰਦੇ ਇਹਨੂੰ ਬਰਕਰਾਰ ਰੱਖੀਏ।
ਸਰ, ਇਹ ਫਿਰ ਜਿਨ੍ਹਾਂ ਕੋਲ ਰਿਕਵਰ ਹੁੰਦੇ ਨੇ, ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ?
ਇਹ ਜਿਹੜੀ ਮੈਜੋਰਿਟੀ ਫੋਨਸ ਇਹਦੇ ਵਿੱਚ ਹੈਗੇ ਨੇ, ਤਾਂ ਇਹ ਉਹ ਹੈਗੇ ਗੁੰਮਸ਼ੁਦਾ ਮੋਬਾਈਲ ਫੋਨ ਹੁੰਦੇ ਆ, ਕਿਸੇ ਕੋਲੋਂ ਡਿੱਗ ਗਿਆ ਕਿਤੇ ਫੋਨ। ਤਾਂ ਜੇ ਕੋਈ ਚੋਰੀਸ਼ੁਦਾ ਮੋਬਾਈਲ ਹੁੰਦਾ ਹੈ ਜਾਂ ਸਨੈਚਿੰਗ ਵਾਲਾ ਜਿਹੜਾ ਹੁੰਦਾ ਹੈ, ਉਹ ਇਨੀਸ਼ੀਅਲੀ ਸਾਡੀ ਕੇਸ ਪ੍ਰਾਪਰਟੀ ਬਣਦੀ ਹੈ, ਉਹਨੂੰ ਇਸ ਤਰੀਕੇ ਨਾਲ ਆਪਾਂ ਨਹੀਂ ਦੇ ਸਕਦੇ। ਬਟ ਉਹਦੇ ਵਿੱਚ ਵੀ ਇਹ ਸਾਡੀ ਟੀਮ ਹੈ, ਉਹ ਕਰਦੀ ਹੈ, ਕੰਮ ਕਰਦੀ ਹੈ। ਉਹ 'ਚ ਵੀ ਸਾਡੇ ਕਰੀਬਨ ਸਨੈਚਿੰਗ ਕੇਸ ਦੇ ਵਿੱਚ 30 ਮੋਬਾਈਲ ਫੋਨ ਅਸੀਂ ਰਿਕਵਰ ਕਰ ਲਏ, ਬਟ ਉਹਦਾ ਇੱਕ ਹੋਰ ਤਰੀਕਾ ਹੁੰਦਾ ਹੈ ਉਹਨੂੰ ਵਾਪਸ ਦੇਣ ਦਾ।
India Crime News, जुल्म के खिलाफ जंग। आप देख रहे हैं India Crime News.